ਕਿਸਾਨੀ ਸੰਘਰਸ਼ 'ਚ ਆਪਣੀ ਜਾਨ ਗਵਾਉਣ ਵਾਲੇ ਸ਼ੁਭਕਰਨ ਮਾਮਲੇ ਵਿੱਚ ਨਵਾਂ ਮੋੜ ਸਾਹਮਣੇ ਆਇਆ ਹੈ ਹੁਣ ਤੱਕ ਮੀਡੀਆ ਰਿਪੋਰਟਾਂ ਮੁਤਾਬਕ ਇਹ ਗੱਲਾਂ ਸਾਹਮਣੇ ਆਈਆਂ ਸਨ ਕਿ ਸ਼ੁਭਕਰਨ ਦੀ ਮਾਂ ਦੁਨੀਆ ਵਿੱਚ ਨਹੀਂ ਹੈ ਪਰ ਸ਼ਾਮ ਨੂੰ ਉਸ ਸਮੇਂ ਹੈਰਾਨਗੀ ਵਾਲਾ ਮਾਹੌਲ ਬਣ ਗਿਆ ਜਦੋਂ ਸ਼ਾਮ ਨੂੰ ਸ਼ੁਭਕਰਨ ਦੀ ਮਾਂ ਉਸਤੇ ਆਖਰੀ ਦਰਸ਼ਨਾ ਲਈ ਹਸਪਤਾਲ ਆਪ ਜੀ ਇਸ ਮੌਕੇ ਉਸਦੀ ਨਾਨੀ ਵੀ ਉਸਦੇ ਰਿਪੇਟ ਇਸ ਮੌਕੇ ਸ਼ੁਭਕਰਨ ਦੀ ਮਾਂ ਦੇ ਨਾਲ ਉਸਦੀ ਨਾਨੀ ਵੀ ਨਾਲ ਸੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਸ਼ੁਭਕਰਨ ਅਕਸਰ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਮਾਂ ਨੇ ਇਹ ਵੀ ਕਿਹਾ ਕਿ ਮੈਂ ਜਿੰਦਾ ਹਾਂ ਮੈਂ ਮਰੀ ਨਹੀਂ ਹੋਈ ਤਾਂ ਉਸਦੀ ਨਾਨੀ ਨੇ ਵੀ ਹੋਰ ਬਹੁਤਾਂਤ ਪਰਿਵਾਰ ਨੂੰ ਲੈ ਕੇ ਗੱਲਾਂ ਕੀਤੀਆਂ ਕੀ ਕੁਝ ਕਿਹਾ ਉਹਨਾਂ ਦੋਹਾਂ ਨੇ ਤੁਸੀਂ ਵੀ ਸੁਣੋ ਵੀਰਪਾਲ ਕਾਰਜੀ ਇੱਥੇ ਇੱਥੇ ਕਿਵੇਂ ਬੇਕੀਓ ਜੀ ਕਿਉਂਕਿ ਤੁਸੀਂ ਇੱਥੇ ਆਇਓ ਜੀ ਹੁਣ ਹਾਂਜੀ ਇੱਥੇ ਆਇਓ ਇਹ ਮੇਰਾ ਲੜਕਾ ਗੱਭੀ ਪਰਸੋਂ ਦਾ ਸੁਖਦੀਪ ਕਰਨ ਨੌੜੀ ਬਾਰਡਰ ਤੇ ਉਹ ਹੋ ਗਿਆ ਜੀ ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਐ ਹਾਂ ਹਾਂਜੀ ਹਾਂਜੀ ਮਾਂ ਮੈਂ ਹੈ ਗਈਆਂ ਸੱਚਮੁੱਚ ਖੜੀ ਆ ਸਾਹਮਣੇ ਮੈਂ ਆਪਣੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਨਹੀਂ ਤਾਂ ਕਾਫੀ ਦਿਰ ਤੋਂ ਤੁਹਾਡੇ ਬਾਰੇ ਬੀਬੀਸੀ ਤੇ ਵੀ ਇਵਿੰਗ ਕੇ ਲਿਖਿਆ ਨਹੀਂ ਜੀ ਮੈਂ ਜਾਉਂਦੀ ਐ ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਾਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਐ ਜੀ ਮੈਂ ਮਾਂ ਇਹ ਦੋਸ਼ੀ ਦਾ ਇਤਰ ਕਿ ਨਾ ਬਿਆਨ ਦਾ ਇਹ ਬਿਆਨ ਆਈ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਜੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿਹਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨਾਂ ਕਰਕੇ ਗਿਆ ਵੀ ਮੈਂ ਤਾਂ ਮੈਂ ਜਾਣਾਂ ਮੈਂ ਉਹਨੂੰ ਕਿਹਾ ਸੀ ਪਤਾ ਨਾ ਜਾ ਉਹ ਨਹੀਂ ਰੁਕਿਆ ਜੀ ਬੜੇ ਨਾਲ ਰਹਿੰਦਾ ਸੀਗਾ ਜੀ ਨਹੀਂ ਜੀ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋ 12-13 ਸਾਲ ਤੋਂ ਅਲੱਗ ਰਹੇ ਰਹੇ ਆ ਜੀ ਤੇ ਅੱਜ ਤੁਸੀਂ ਕਿਨੇ ਅੱਜ ਸਾਧੂ ਜਦੋਂ ਅਸੀਂ ਆਏ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ ਜਿਉਂਦੀ ਆਂ ਪਰਸੋਂ ਦੇ ਪਰਸੋਂ ਦੀ ਗੱਲ ਚੱਲੀ ਅੱਜ ਹੀ ਕਿਉਂ ਨਿਕਲ ਗਿਆ ਅੱਜ ਆਇਆ ਨਿਕਲਿਆ ਜੀ ਪਰਸੋਂ ਜਿਹੜਾ ਰਾਤ ਨੂੰ ਬਿਆਨ ਹੋਇਆ ਸੀ ਪੱਤਰਕਾਰ ਦਾ ਨਾਂ ਪੁੱਲਗੀ ਜੀ ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੱਕ ਰਿਆ ਜੀ ਤੁਹਾਨੂੰ ਪਤਾ ਕੰਮ ਦਾ ਪਤਾ ਲੱਗ ਗਿਆ ਹੋਣਾ ਨਾ ਵੀ ਇਸ ਤਿੱਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ ਪ੍ਰੈਸ਼ਰ 'ਚ ਸੀ ਮੈਂ ਜਿੱਥੋਂ ਹੋਰ ਸੀ ਪਾਲਣ ਪੋਸ਼ਣ ਕੀਤਾ ਜੀ ਮੁੰਡੇ ਦਾ ਹੈ ਜਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ ਇਹ ਨਾ ਨਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਤੱਕ ਢਿੱਡ 'ਚ ਹੀ ਰੱਖਿਆ ਵੀਰੇ ਤੇ ਹੁਣ ਉਸ ਦਾ ਪਾਲਣ ਪੋਸਣ ਕੌਣ ਕਰ ਰਿਹਾ ਸੀ ਜੀ ਇਹ ਦੇ ਜਿਹੜਾ ਪਾਲਣ ਪੋਸਣ ਕਰਦੇ ਸੀ ਦਾਦਾ ਅਤੇ ਦਾਦੀ ਸੀ ਉਹ ਮਰ ਗਏ ਸੀ ਮਰ ਚੁੱਕੇ ਸੀ ਇਹ ਵੀ ਚਰਚਾ ਸੀ ਕਿ ਇਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਸੀ ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਇਹ ਕਿੰਨੀ ਦੇਰ ਕਿੱਥੇ ਰਹਿੰਦੇ ਰਹੇ ਇਹ ਨਹੀਂ ਦੇਰ ਜੀ ਪਹਿਲਾਂ 4 ਸਾਲ ਸਾਡੇ ਕੋਲੇ ਰਹੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਕੀ ਕਰ ਲਿਓ ਨਹੀਂ ਉਹਨਾਂ ਨੂੰ ਪੁੱਛਣ ਦਿਓ ਜਰਾ ਆ ਜੀ ਵਿਆਹ ਦੂਜਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰਤਾ ਜੀ ਇਹਨਾਂ ਨੇ ਸਾਡੇ ਨਾਲ ਵੀ ਹੈਗੇ ਤੁਹਾਨੂੰ ਬੱਚੇ ਹਾਂ ਜੀ ਹੈਗੇ ਆ ਜੀ ਥੋੜੇ ਬੱਚੇ ਨਹੀਂ ਤੋਂ ਦੋ ਕੁੜੀਆਂ ਜੀ ਮਤਲਬ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਹੈ ਲੜਕੀ ਨਹੀਂ ਜੀ ਮੇਰੀਆਂ ਦੋਨੇ ਇੱਥੇ ਆ ਜਿਹੜੀਆਂ ਦੋਨੇ ਛੋਟੀਆਂ ਉਹ ਇੱਕ ਵਿਆਹੀ ਵੀ ਹੈ ਜੀ ਇੱਕ ਕੁਮਾਰੀ ਹੈ ਜੀ ਸ਼ੁਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ ਇਹ 12-13 ਸਾਲ ਤੋਂ ਨਹੀਂ ਸੀ ਰਹਿੰਦਾ ਜੀ ਕਿੱਥੇ ਰਹਿੰਦਾ ਸੀਗਾ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗ ਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਰਹੀਂ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਮੈਂ ਵੀ ਆਈ ਵੀ ਆ ਜਿਹੜਾ ਸੌਰੀ ਰਹਿੰਦੀ ਸੀ ਪਰਸੋ ਜਦੋਂ ਵੀ ਤੁਹਾਡੀ ਗ੍ਰੇਮੇਜ ਹੋਈ ਨਹੀਂ ਹੋਈ ਵੀ ਆ ਜੀ ਅੱਛਾ ਦੁਆਰਾ ਮੈਰਿਜ ਹਾਂਜੀ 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 ਜੀ ਜੀ ਹੁਣ ਤੁਸੀਂ ਮਾਂ ਹੋਣ ਦੇ ਲਾਤੇ ਕੀ ਚਾਹੁੰਦੇ ਹੋ ਜੀ ਮੈਂ ਮਾਂ ਨਾ ਦਾਈ ਚਾਹਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਵੀ ਉਹ ਮੈਂ ਮਰੀ ਨਹੀਂ ਮੈਂ ਸੱਚ ਮੱਚ ਸਾਹਮਣੇ ਖੜੀ ਆਂ ਜੀ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਤੁਹਾਨੂੰ ਉਹਦੇ ਮੁੰਡੇ ਦੇ ਮੁੰਡੇ ਦਾ ਵੀ ਹੋਇਆ ਜੀ ਮੁੰਡੇ ਦੀ ਮਿੱਟੀ ਬਲੀਦ ਕਰਦੇ ਆ ਵਿਚਾਰੇ ਦੀ ਉਹਦਾ ਸ਼ਿਸ਼ਕਾਰ ਹੋ ਜਾਏ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਰਵਾਈ ਦੀ ਮੰਗ ਨਹੀਂ ਕਰਦੀ ਕੋਈ ਹੋਰ ਕਾਈ ਵਾ ਉਹ ਕਹਿੰਦਾ ਨਾ ਸਾਡੀਆਂ ਮੰਗਾਂ ਜਾਂ ਤਾਂ ਬੂਰੀਆਂ ਨੇ ਹੁੰਦੀਆਂ ਆ ਸੀ ਨਾ ਸੰਸਕਾਰ ਹੋਣ ਦੀਆਂ ਨਾ ਨਹੀਂ ਜੀ ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਹੁਣ ਉਹਦਾ ਪਾਲਨ ਪੋਸ਼ਣ ਉਹ ਕਰ ਰਹੇ ਨੇ ਤੇ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ ਹਾਂ ਜੀ ਉਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੈਗਾ ਸੀ ਜੀ ਫੋਨ ਰੋਜ਼ ਲਾਉਂਦਾ ਸੀ ਮੈਂ ਜਦੋਂ ਇਹਨੂੰ ਘਰੋਂ ਨਾ ਦੇ ਰਹੇ ਮੇਰੇ ਨਾਲ ਵੀ ਤੁਸੀਂ ਹੁਣ ਐਜ਼ ਅ ਮਦਰ ਇੱਥੇ ਆਇਓ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀ ਥੋਰੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਇਓ ਨਹੀਂ ਜੀ ਮੈਂ ਤਾਂ ਉਹਦੀ ਮਾਤਾ ਆ ਹਾਂ ਉਹਨੂੰ ਦੇਖਦੇ ਹਾਂ ਛੋਟਾ ਛੋਟਾ ਥੋੜਾ ਬੇਟਾ ਇੱਕ ਤਾਂ ਸ਼ਹੀਦ ਮੰਗੂ ਹੋਇਆਗਾ ਗੋਲੀ ਲੱਗੀ ਆ ਕਿ ਉਹਦੇ ਤੇ ਉਹ ਤੋਂ ਬਾਅਦ ਚ ਤੁਸੀਂ ਉਹਨੂੰ ਕਿੰਨੇ ਹੀ ਲੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਲਈ ਸਮਝ ਰਹੇ ਨਹੀਂ ਮੈਂ ਕਹਿੰਦੀ ਆ ਵੀ ਚੱਲ ਵਿਚਾਰੇ ਦਾ ਸਸਕਾਰ ਹੋ ਜਾਏ ਟਾਈਮ ਨਾ ਕਾ ਤੇ ਰੋਲਿਆ ਜਾਂਦਾ ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ ਬੀ ਮੈਂ ਮੋਬਾਈਲ ਤੇ ਵੇਖਿਆ ਸੀ ਜੀ ਹੁਣ ਤੁਹਾਨੂੰ ਕਿਸੇ ਨੇ ਹੁਣ ਤੁਹਾਨੂੰ ਕਿਸਨੇ ਬੁਲਾਇਆ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀ ਆਪ ਆਏ ਹਾਂ ਜੀ ਮਾਤਾ ਜੀ ਕਿਹਦੇ ਨਾਲ ਆਇਆ ਤੁਸੀਂ ਇੱਥੇ ਅਸੀਂ ਗੱਡੀ ਤੇ ਆਏ ਹਾਂ ਜੀ ਕਰਾਈ ਕੇ ਨਾਲ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੁਸੀਂ ਅਸੀਂ ਮਰਾਜ ਹਿੰਮਤਪੁਰੇ ਕੋਟੇ ਨਹੀਂ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੀ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹਿ ਰਹੇ ਨੇ ਫਿਰ ਤੁਸੀਂ ਅਲੱਗ ਰਹਿ ਰਹੇ ਹੋ ਹਾਂਜੀ ਮੈਂ ਤਾਂ ਫਿਰ ਅਲੱਗ ਰਹਿਣਾ ਇਹ ਜੀ ਜਮ ਭੈਣ ਇੱਕ ਵਿਆਹੀ ਹੈ ਜੀ ਪਿਓ ਡਰਾਈਵਰ ਹੀ ਨਹੀਂ ਕਰਦਾ ਨਹੀਂ ਦੋ ਭੈਣ ਪਰ ਇੱਕ ਮਾਰੀ ਛੋਟੀ ਭੈਣਾਂ ਕਰਕੇ ਛੱਡਿਆ ਨਹੀਂ ਜੀ ਸਾਡੇ ਕੋਲ ਇੱਧਰ ਦੇਖੋ ਇੱਧਰ ਇੱਧਰ ਤੁਸੀਂ ਸਾਹਮਣੇ ਨਹੀਂ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੇ ਸੀ ਹਾਂਜੀ ਹਾਂਜੀ ਉਹ ਦਾਦੀ ਮਰ ਗਈ ਉਹਦੇ ਕਿੰਨੇ ਭੈਣ ਭਾਈ ਅਲੱਗ ਰਹਿੰਦੇ ਸੀ ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸਿਰੇ ਰਾਂ ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ ਤੁਸੀਂ ਕਹਿੰਦੇ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ 13 ਸਾਲ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਹਿੰਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10 10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਉਂਦੀਆਂ ਲਾਉਂਦੀਆਂ ਸੀ ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ ਛੋਟੀ ਤੁਹਾਡੇ ਨਾਲ ਨਹੀਂ ਛੋਟੀ ਨਹੀਂ ਕੁੜੀ ਨਹੀਂ ਆਈ ਵੀਰੇ ਪਰ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਹੈਗਾ ਜੀ ਜਦੋਂ ਮਰਜ਼ੀ ਫੋਨਾਂ ਤੇ ਵ ਠੀਕ ਹੈ ਛੋਟੀ ਕੁੜੀ ਦੇ ਨਾਲ ਕਿਉਂ ਨਹੀਂ ਆਈ ਵੱਡੀ ਹੈ ਹੁੰਦੀ ਰਹੀ ਹੈ ਛੋਟੀ ਨੇ ਆਪਾਂ ਇਹ ਮੈਂ ਗੱਪ ਨਹੀਂ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਸਰਚ ਆ ਜੀ ਵੱਡੀ ਆ ਉਹਦੇ ਸੌਰੀ ਅੱਛਾ ਜਿਹੜੀ ਕੋਈ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਆ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਜੀ ਕੋਈ ਨਹੀਂ ਰਹਿੰਦਾ ਨਹੀਂ ਸਭ ਠੀਕ ਹੈ ਹੁਣ ਕੀ ਮੰਗਾ ਸਰ ਜੀ ਹੁਣ ਤੁਸੀਂ ਕੀ ਕੀ ਜੇ ਲਾਸਟ ਦਾ ਉਹ ਜਿਹੜੇ ਕੰਮ ਕੀ ਆਏ ਹੋ ਲਾਸਟ ਕੀ ਕਰ ਰਹੇ ਹੋ ਮੂੰਹ ਵੇਖਣਾ ਹੈ ਮੂੰਹ ਵੇਖਣ ਆਈ ਸੀ ਜੀ ਮੁੰਡੇ ਦਾ ਬਾਕੀ ਉਹਦੀ ਲਾਸਣਾ ਉਹ ਹੋਵੇ ਉਹਨੂੰ ਸੀਰਦੀ ਉਹ ਦਿੱਤਾ ਜਾਵੇ ਉਹਦਾ ਸ਼ਿਸ਼ਕਾਰੂ ਕੀ ਤੁਸੀਂ ਇਹੋ ਜਿਹੀ ਮੰਗ ਕੀਤੀ ਹੈ ਜਿਹੜੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਜੀ ਆਪਾਂ ਕੋਈ ਕਿਸੇ ਵੰਦੀ ਨਾਲ ਹੈ ਨਹੀਂ ਜੀ ਐਵੇਂ ਨਹੀਂ ਅਸੀਂ ਸਾਡੇ ਪ੍ਰਾਪਰ ਤੋਲ ਨਾ ਸਾਡਾ ਮੁੰਡਾ ਮੁੜੇ ਨਹੀਂ ਜੀ ਕੋਈ ਗਲਤੀ ਨਹੀਂ ਕਰੀ ਨਹੀਂ ਤੁਹਾਨੂੰ ਲੱਗਦਾਗਾ ਨਹੀਂ ਜੀ ਮੈਂ ਤਾਂ ਕਹਿਣੀ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜਿਆ ਹੁਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਣ ਕਮਾਵਾਇਆ ਮੈਂ ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ ਦੋ ਜੀ ਦੋ ਹਾਂ ਜੀ ਲੜਕੇ ਲੜਕਾ ਦੋ ਕੁੜੀਆਂ ਦੋ ਕੁੜੀਆਂ ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ ਨਹੀਂ ਨਹੀਂ ਜੀ ਉਹ ਤਾਂ ਅਗਲੇ ਕਿਉਂ ਆਉਂਦੇ ਨੇ ਕੀ ਉਹਨਾਂ ਦਾ ਕੀ ਕਹਿਣਾ ਹੈ ਇਹਦੇ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਉਹਨਾਂ ਆਹ ਲਾ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ ਮੈਂ ਕਰੀ ਨਾ ਉਹ ਪੜ੍ਹਨ ਦੀ ਨਾ ਉਹ ਆਉਣੇ ਦੀ ਕੋਈ ਮੋਨੋ ਜੀ ਤੁਸੀਂ ਤੁਸੀਂ ਦੱਸੋ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀਗੀ ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਥੋੜੀ ਰਹਿੰਦੇ ਉਹਨਾਂ ਦੇ ਨਹੀਂ ਮੈਂ ਉਹ ਪਿੰਡ ਰਹੀ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ ਲੱਗਿਆ ਉਹਨੂੰ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ ਮੈਂ ਮੈਂ ਰੀਤੀ ਆ ਮੈਂ ਉਹ ਕੀਤੀ ਮੈਂ ਵੀ ਫਿਰ ਉਹ ਨੰਗੀ ਸੀ ਮੇਰੇ ਕੋਲੇ ਕੋਈ ਹੋਣੀ ਸੀ ਮੈਂ ਕੇਸ ਝਗੜਿਆ ਇਹਨਾਂ ਨੇ ਕੋਈ ਨਿਆਣੀ ਦਿੱਤਾ ਇਹ ਤਰੀਕ ਤੇ ਨਹੀਂ ਸੀ ਜਾਂਦੇ ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿ ਉਹ ਖੱਜਲ ਖਵਾਰ ਹੋਈਆਂ ਕੁੜੀ ਨੂੰ ਵਿਆਹ ਸ਼ੁਭ ਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਉਹਦੇ ਨਾਲ ਦੇ ਤਾਂ ਕੁਝ ਨਹੀਂ ਕੀਤਾ ਜੀ ਇਹਨਾਂ ਨੂੰ ਉਹਨਾਂ ਦੋਨਾਂ ਮਾਤਾ ਜੀ ਤੁਸੀਂ ਜ਼ਿਆਦਾ ਬੋਲਦੇ ਹੋ ਪੁੱਛਦੇ ਹੋ ਨਾ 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 ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ ਜੱਜ ਨੇ ਇੱਕ ਤਰਫਾ ਕਰਤਾ ਉਹ ਤਰੀਕਾਂ ਤੇ ਨਹੀਂ ਗਏ ਜੀ ਅੱਛਾ ਉਹ ਕਹਿੰਦੇ ਵੀ ਸਾਡੇ ਕਿੰਨੋਂ ਵੀ ਇਹਨੂੰ ਤੁਸੀਂ ਇਹਨਾਂ ਨੂੰ ਮਤਲਬ ਕੋਈ ਤਰ੍ਹਾਂ ਇਹ ਤੁਹਾਡੇ ਫੇਵਰ ਦੇ ਵਿੱਚ ਐਕਸਪਰਟ ਡਾਈਵੋਰਸ ਦਿੱਤਾ ਹਾਂ ਜੀ ਹਾਂ ਜੀ ਉਸ ਤੋਂ ਬਾਅਦ ਤੁਸੀਂ ਕਾਨੂੰਨੀ ਤੌਰ ਤੇ ਵਿਆਹ ਦੂਜੇ ਪਾਸੇ ਕਰਵਾ ਲਿਆ ਹਾਂ ਕਰਵਾ ਲਿਆ ਉਹਨਾਂ ਨੇ ਕਿਹਾ ਸੀ ਠੀਕ ਹੈ ਧੰਨਵਾਦ ਜੀ ਕਰ